ਕੰਨਾ ਪੁਲਿਸ ਦੀ ਜਿਹੜੀ ਸਾਡੇ ਇੱਕ 마ੜੇ ਅੰਸਰਾਂ ਦੇ ਵਿਰੋਧਿਕ ਮੋਹਮ ਕੰਟੀਨਿਊ ਚੱਲੀ ਹੈ ਉਹਦੇ ਤਹਿਤ ਹੀ ਸਾਨੂੰ ਪਿਛਲੇ ਦਿਨੀ ਵਧੀਆ ਸਫਲਤਾ ਮਿਲੀ ਜਦੋਂ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਸੌਰਵ ਚੰਦੂ ਡੀਐਸਪੀਡੀ ਸੁਖਮਰਿਸ਼ ਡੀਐਸਪੀ ਪਾਇਲ ਨikhil ਗਰ ਅਤੇ ਸਾਡੀ ਐਂਟੀ ਨਾਰਕੋਟਿਕ ਸੈੱਲ ਟੂ ਉਹਦੇ ਨਾਲ ਸਾਡੀ ਸੀਆਈਏ ਟੀਮ ਵਿੱਚ ਇੰਸਪੈਕਟਰ ਅਮਨਦੀਪ ਔਰ ਐਸਐਚਓ ਦਰਾਹ ਇਨਸਪੈਕਟਰ ਰੋਹਿਤ ਸ਼ਰਮ ਸਾਡੀ ਜੁਆਇੰਟ ਐਫਰਟਸ ਨਾਲ ਸਾਨੂੰ ਇੱਕ ਅਸਲਾ ਸਪਲਾਈ ਕਰਨ ਵਾਲੇ ਇੰਡਰਸਟੇਟਿਰੋਧਾਸੀ ਪਰਦਾਫਾਸ਼ ਕੀਤਾ ਤੇ ਉਸ ਦੇ ਨਾਲ ਸਾਨੂੰ ਇਸ ਕੇਸ ਚ 5 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਸਾਨੂੰ 5 ਨਜਾਇਜ਼ ਅਸਲੇ ਔਰ 7 ਜ਼ਿੰਦਾ ਕਾਰਤੂਸ ਦੇ ਦੱਚੇ ਬਰਾਮਦ ਹੋਏ ਉਹਦੀ ਡੀਟੇਲਸ ਮੈਂ ਦੱਸਣਾ ਚਾਹੁੰਗੀ ਜਿਵੇਂ 14 ਮਾਰਚ ਨੂੰ ਥਾਣਾ ਦੁਰਾਹੀ ਦੀ ਪੁਲਿਸ ਪਾਰਟੀ ਨੇ ਇੱਕ ਮੋਬਾਈਲ ਨਾਕਾ ਬੰਦੀ ਕੀਤੀ ਹੋਈ ਸੀਗੀ ਕਦੋਂ ਚੌਕ ਕੋ ਜਿੱਥੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸ਼ਿਵਮ ਨਾਮ ਦਾ ਵਿਅਕਤੀ ਜਿਹੜਾ ਥਾਣਾ ਬੰਨਾ ਦੇ ਵੀ ਜ਼ਿਲ੍ਹਾ ਅਲੀਗੜ ਯੂਪੀ ਦਾ ਰੈਂਡ ਵਾਲਾ ਹੈ ਉਹਦੇ ਕੋਲ ਨਜਾਇਜ਼ ਅਸਲਾ ਹੋ ਸਕਦਾ ਸੋ ਉਹਨੂੰ ਸ਼ੱਕ ਦੇ ਬਿਨਾਂ ਦੇ ਇੰਟਰਸੈਪਟ ਕੀਤਾ ਗਿਆ ਤੇ ਉਹਦੇ ਤੇ ਮੁਕੱਦਮਾ ਨੰਬਰ 30 ਐਫ ਆਈ ਆਰ ਨੰਬਰ 31 ਡੇਟਿਡ 14 ਜਨ 2024 ਅੰਡਰ 25 54 ਨਾਟ ਆਰਮਜ਼ ਐਕਟ ਥਾਣਾ ਦੁਰਾ ਰਜਿਸਟਰ ਕੀਤਾ ਗਿਆ ਤੇ ਉਹਦੀ ਤਲਾਸ਼ੀ 'ਚ ਸਾਨੂੰ 2 ਪਿਸਟਲ 32 ਬੋਰ ਬਰਾਮਦ ਹੋਈਆਂ ਤੇ ਜਦੋਂ ਇਹ ਸ਼ੁਭਮ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਇੱਕ ਮੋਹਨਦੇਵ ਉਰਫ ਮੋਹਨ ਪੰਡਿਤ ਜਿਹੜਾ ਦਿੱਲੀ ਦਾ ਰਹਿਣ ਵਾਲਾ ਹੈ ਉਹਦੇ ਕਹਿਣ ਤੇ ਉਹਨੇ ਜਿਹੜੇ ਦੋ ਅਸਲੇ ਹੈ ਇੱਕ ਕਰਨ ਵੀਰ ਸਿੰਘ ਉਰਫ ਕਰਨ ਇਹਨੂੰ ਦੇਣੇ ਸੀ ਇਸ ਬਿਹਫ ਤੇ ਅਸੀਂ ਅੱਗੇ ਕਰਨ ਵੀਰ ਸਿੰਘ ਉਰਫ ਕਰਨ ਜਿਹੜਾ ਥਾਣਾ ਕੰਬੋ ਜ਼ਿਲ੍ਹਾ ਅੰਬਰਸਾ ਦਾ ਰਹਿਣ ਵਾਲਾ ਹੈ ਉਹਨੂੰ ਮੁਕਦਮੇ 'ਚ ਨਾਮਿਨੇਟ ਕੀਤਾ ਤੇ ਉਸੇ ਦਿਨੀ ਉਹਨੂੰ ਅਸੀਂ ਅਰੈਸਟ ਕੀਤਾ ਇਸ ਕੇਸ 'ਚ ਤੇ ਉਹਦੇ ਨਿਸ਼ਾਨਦੇਹੀ ਤੇ ਸਾਨੂੰ ਇੱਕ ਪਿਸਟਲ ਹੋਰ ਬੱਤੀ ਪੋਰ ਬਰਾਮਤ ਹੋਈ ਇਸ ਤੋਂ ਬਾਅਦ ਸਾਡੀ ਟੀਮ ਨੇ 모ਹਨਦੇਵ ਉਰਫ 모ਹਨ ਪੰਡਿਤ ਇਹਨੂੰ ਦਿੱਲੀ ਤੋਂ ਆਫਟਰ ਨਾਮਿਨੇਸ਼ਨ ਨਾਮਿਨੇਟ ਕਰਕੇ ਪਰਚੇ ਤੇ ਦਿੱਲੀ ਤੋਂ ਅਰੈਸਟ ਕੀਤਾ ਤੇ ਜਦੋਂ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਰਹੀ ਸਾਨੂੰ ਕੁਝ ਕਿਛ ਪਤਾ ਲੱਗਿਆ ਕਿ ਜਿਹੜਾ ਸ਼ਿਵਮ ਹੈ ਉਹਨੇ ਇੱਕ ਪਿਸਟਲ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸਰਾਈ ਅਮਾਨਤ ਖਾ थाना ਤਰਨਤਾਰਨ ਉਹਨੂੰ ਦਿੱਤਾ ਸੀਗਾ ਤੇ ਔਰ ਇੱਕ ਹੋਰ ਪਿਸਟਲ ਬਲਜੀਤ ਸਿੰਘ ਉਰਫ ਜੀਤਾ ਵਾਸੀ ਅਗੇਨ ਸਰਾਈ ਅਮਾਨਤ ਖਾ ਜ਼ਿਲ੍ਹਾ ਤਰਨਤਾਰਨ ਇਹਨਾਂ ਨੂੰ ਦਿੱਤੇ ਸਪਲਾਈ ਕੀਤੇ ਸੀ ਇਸ ਬੇਸੇ ਅਸੀਂ ਆਪਣੀ ਸਪੈਸ਼ਲ ਟੀਮ ਨੂੰ ਤਰਨ ਤਰਨ ਭੇਜਿਆ ਤਾਂ ਇਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਅਰੈਸਟ ਕੀਤਾ ਆਫਟਰ ਨੋਮੀਨੇਸ਼ਨ ਔਰ ਇਹਨਾਂ ਦੋਨਾਂ ਤੋਂ ਸਾਨੂੰ ਦੋ ਪਿਸਟਲ ਬੱਤੀਪੁਰ ਔਰ ਸਤ ਜਿੰਦਾ ਕਾਰਤੂਸ ਬਰਾਮਦ ਹੋਏ ਸੋ ਇਸ ਤਰ੍ਹਾਂ ਪਹਿਲੀ ਕੜੀ ਜਿਹੜੀ ਅਸੀਂ ਸ਼ਿਵਮ ਪੜਿਆ ਸੀ ਉਹਨੂੰ ਅਸੀਂ ਉਸੇ ਤੈ ਨਹੀਂ ਰੱਖਿਆ ਸੀ ਬੈਕਵਰਡ ਫਾਰਵਰਡ ਲਿੰਕੇਜ ਜਾਂਦੇ ਹੋਏ ਸਾਡੀ ਐਂਟੀ ਨਾਰਕੋਟਿਕ ਟੀਮ CIA ਟੀਮ ਔਰ ਦਰਾਹਾ ਪੁਲਿਸ ਸਾਰਿਆਂ ਨੇ ਕੋਆਰਡੀਨੇਟਡ ਐਕਸ਼ਨ ਦੇ ਤਹਿਤ ਅਸੀਂ ਕੇਸ ਦੇ ਪੰਜ ਦੋਸ਼ੀ ਗ੍ਰਫਤਾਰ ਕੀਤੇ ਤੇ ਅੱਗੇ ਸਾਨੂੰ ਪੰਜ ਅਸਲੀ ਬਰਾਮਦ ਹੋਏ ਔਰ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਮੈਂ ਦੱਸਣਾ ਚਾਹਾਂਗੀ ਜਿਹੜਾ ਸ਼ਿਵਮ ਹੈ ਇਹਦੇ ਤੇ ਆਲਰੇਡੀ 1 2020 ਚ ਐਨਡੀਪੀਐਸ ਦਾ ਪਰਚਾ ਰਜਿਸਟਰਡ ਹੈਗਾ ਉੱਤਰਾਖੰਡ ਵਿੱਚ ਕਰਨ ਵੀ ਜਿਹੜਾ ਅੰਮਰਸਰ ਤੋਂ ਆ ਰਹਿਣ ਵਾਲਾ ਹੈ ਇਹਦੇ ਤੇ ਵੀ ਇੱਕ 2020 ਚ ਹੀ ਐਨਡੀਪੀਐਸ ਦਾ ਪਰਚਾ ਦਰਜ ਹੈ ਸੈਕਟਰ 79 ਮੋਹਾਲੀ ਐਸਟੀਐਫ ਵਿੱਚ ਔਰ ਜਿਹੜਾ ਮੋਹਨ ਪੰਡਿਤ ਦਿੱਲੀ ਦਾ ਹੈਗਾ ਇਹਦੇ ਤੇ 2023 ਚ ਇੱਕ ਐਨਡੀਪੀਐਸ ਆਰਮਸ ਐਕ ਦਾ ਮਕਦਮਾ ਦਰਜ ਹੋਇਆ ਹੈ ਥਾਣਾ ਲੋਦਾ ਅਲੀਗੜ ਵਿੱਚ ਸੋ ਬੇਸਿਕਲੀ ਇਸ ਕੇਸ ਚ ਸਾਨੂੰ ਪੰਜਾਬ ਤੇ ਵੀ ਦਿੱਲੀ ਤੇ ਵੀ ਤਰ੍ਹਾਂ ਵਕ ਵਕ ਦੇ ਬਸਨਿਕ ਅਸੀਂ ਅਰੈਸਟ ਕੀਤੇ ਜਿਨ੍ਹਾਂ ਨੇ ਇਹਨਾਂ ਅਸਲੀਆ ਨੂੰ ਕਿਸੇ ਮਾੜੇ ਕੰਮ ਚ ਨਹੀਂ ਵਰਤਣਾ ਸਦਾ ਸੋ ਇਸ ਤਰ੍ਹਾਂ ਅਸੀਂ ਇੱਕ ਕ੍ਰਿਮੀਨਲ ਐਕਟੀਵਿਟੀ ਨੂੰ ਪ੍ਰੀਐਮਪਟ ਕੀਤਾ ਤੇ ਸਾਡੀ ਇਹੀ ਮੁਹਿੰਮ ਸਪੈਸ਼ਲੀ ਨਾਓ ਦਟ ਇਲੈਕਸ਼ਨ ਕੋਡ ਲੱਗਿਆ ਇਹ ਹੋਰ ਵੀ ਜ਼ਿਆਦਾ ਯੂ ਨਾ ਅਸੀਂ ਐਕਟੀਵੇਟ ਕਰਾਂਗੇ ਤੇ ਚਾਰੀ ਰੱਖਾਂਗੇ ਏਜ ਗਰੁੱਪ ਜੀ ਇਹਨਾਂ ਦੀ ਯੰਗੇਸਟ 19 ਸਾਲ ਦਾ ਹੈ ਔਰ ਜਿਹੜਾ ਸਭ ਤੋਂ ਜ਼ਿਆਦਾ ਉਮਰ 35 ਸਾਲ ਹੈ ਔਰ ਜੋ ਸਾਨੂੰ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੈ ਜਿਹੜਾ ਵਨ ਆਫ ਦਾ ਅਕਿਊਜ਼ਡ ਉਹਨੂੰ ਇੰਸਟਾਗ੍ਰam ਜਿਵੇਂ ਮੈਂ ਪਹਿਲਾਂ ਵੀ ਕਈ ਕੇਸਸਾਂ ਚ ਦੱਸਿਆ ਸੋ ਇਹ ਸੋਸ਼ਲ ਮੀਡੀਆ ਨੂੰ ਕਾਫੀ ਵਰਤਦੇ ਅੱਜਕੱਲ੍ਹ ਅਸਲੇ ਦੀ ਸਪਲਾਈ ਲਈ ਔਰ ਇਹ ਬੇਸਿਕਲੀ ਇਹ ਅਸਲਾ ਯੂਪ ਦਾ ਹੈਗਾ ਜੀ ਇਹ ਮੱਧ ਪ੍ਰਦੇਸ਼ ਕ ਲਿੰਕ ਨਹੀਂ ਆਇਆ ਸੋ ਅਗੇਨ ਇਹਨਾਂ ਦੇ ਕਾਫੀ ਉਹ ਕਮਰਸ਼ੀਅਲ ਵੀ ਪਰਪਸ ਹੁੰਦੇ ਆ ਸਸਤਾ ਲੈ ਕੇ ਅੱਗੇ ਵੇਚਦੇ ਆ ਜਿਆਦਾ ਕੀਮਤ ਤੇ ਇਹਨਾਂ ਸਟੂਡੈਂਟ ਵੀ ਸਟੂਡੈਂਟ ਤਾਂ ਨਹੀਂ ਹੈਗੇ ਜੀ ਤਿੰਨ ਤਾਂ ਡਰਾਈਵਰ ਇਹਨਾਂ ਚ ਔਰ ਦੋ ਕੁਝ ਵੀ ਕੰਮ ਨਹੀਂ ਕਰਦੇ ਮਨੇ ਮੇਨ ਪੁਆਇੰਟ ਇਹ ਕਿ ਸਪਲਾਇਰ ਦਾ ਰਖਿਆ ਜਿਹੜਾ ਆਤਾ ਨਹੀਂ ਜਿਵੇਂ ਜਿੰਨੀ ਕਪੜੇ ਆ ਜੀ ਹਾਂਜੀ ਉਸ ਤੋਂ ਇਹਨਾਂ ਦੀ ਟੈਨਸ਼ਨ ਹੋਵੇ ਇਸ ਤਰ੍ਹਾਂ ਦੀ ਮਾਹੌਲ ਦਾ ਪਰਮ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਇੰਟੈਂਸ਼ਨ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਬਟ ਡੈਫੀਨਿਟਲੀ ਜਿਹੜਾ ਦਿੱਲੀ ਤੋਂ ਅਸੀਂ ਦੁਰਾਹੇ ਚ ਫੜਿਆ ਉਨੇ ਅੱਗੇ ਅੰਬਰਸਰ ਦੇਣਾ ਸੀ ਅੰਬਰਸਰ ਵਾਲੇ ਨੇ ਅੱਗੇ ਪਹਿਲਾਂ ਸਪਲਾਈ ਕਰ ਚੁੱਕਾ ਸੀ ਬੇਸਿਕਲੀ ਪਿੱਛੋਂ ਸਸਤੇ ਹਿੰਡਰਲੈਂਡ ਤੋਂ ਮੈਨੂਫੈਕਚਰ ਕਰਾ ਕੇ ਅੱਗੇ ਡਬਲ ਜਿਹੜੇ ਮੈਂ ਵੇਚਦੇ ਆ ਔਰ ਸਾਡਾ ਯੂਥ ਇਸ ਤੋਂ ਜਿਹੜਾ ਅਟਰੈਕਟ ਹੁੰਦਾ ਹੈ ਉਹਨਾਂ ਨੂੰ ਕਿਉਂਕਿ ਪਈਆਂ ਤੇ ਤਾਂ ਕੋਈ ਪੁਰਾਣਾ ਐਫ ਆਈ ਆਰ ਵੀ ਨਹੀਂ ਹੈ ਜਿਹੜੇ ਤਰਨ ਤਰਨ ਵਾਲੇ ਲੜਕੇ ਦੋਨੋਂ ਨਾ ਤਾਂ ਕੋਈ ਪ੍ਰਾਇਰ ਕ੍ਰਿਮੀਨਲ ਉਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਨਹੀਂ ਜੀ ਹਲੇ ਤੱਕ ਤਾਂ ਇਦਾਂ ਦਾ ਕੁਝ ਸੰਭ ਨਹੀਂ